ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਦੇਖੋ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਸਾਨੂੰ ਆਪਣੇ ਦਾ ਟੀਮ ਨੂੰ।
ਤੁਸੀਂ ਫੰਡ ਦੀ ਗੱਲ ਕਰ ਰਹੇ ਹੋ ਕਿ ਫੰਡ ਛੱਡ ਕੇ ਚੱਲੇ ਆ, ਪਰ ਚਾਵਲਾ ਸਾਹਿਬ ਕਹਿੰਦੇ ਨੇ ਕਿ ਹਲੇ AGM ਬਾਕੀ ਆ, ਹੋਰ ਚੀਜ਼ਾਂ ਪੈਂਦੀਆਂ ਵਾ, ਅਗਰ ਉਹ ਕਰਾ ਦਿੱਤਾ ਜਾਵੇ ਤਾਂ ਫੰਡ ਜ਼ੀਰੋ ਹੋ ਜਾਵੇ।
ਅਗਰ ਚਾਵਲਾ ਸਾਹਿਬ ਨੂੰ ਵੀ ਯਾਦ ਹੋਵੇ ਜਾਂ ਦੂਜੀ ਟੀਮ ਜਿਹੜੀ ਆਰੋਪ ਲਾਉਂਦੀ ਹੈ, ਕਈ ਚੀਜ਼ਾਂ AGM ਦੇ ਵਿੱਚ ਸਪਾਂਸਰ ਹੋ ਜਾਂਦੀਆਂ। ਸਾਡਾ ਇਹ ਮਨਸ਼ਾ ਹੋਏਗੀ ਕਿ ਸੰਸਥਾ ਦੇ ਪੈਸੇ ਘੱਟ ਤੋਂ ਘੱਟ ਖਰਚ ਹੋਣ। ਸਾਡੀ ਮਨਸ਼ਾ ਇਹ ਹੈ ਕਿ ਇਹਨੂੰ ਡਿਵੈਲਪਮੈਂਟ ਕੀਤੀ ਜਾਵੇ, ਐਸੋਸੀਏਸ਼ਨ ਨੂੰ ਖੜ੍ਹਾ ਕੀਤਾ ਜਾਵੇ, ਕਿਉਂਕਿ ਸਾਡੇ ਕੋਲ ਜਿਹੜਾ 2 ਸਾਲ ਸੀ ਨਾ, ਇਹ ਅਸੀਂ 4 ਸਾਲ ਜਿਹੜੇ ਪਿਛਲੇ ਉਹਨਾਂ ਦਾ ਰਾਜ ਸੀਗਾ, ਉਹਦੇ ਪਾਪ ਹੀ ਧੋਂਦੇ ਰਹਿ ਗਏ।
ਤਾਂ ਕੋਰਟ ਕਚਹਿਰੀਆਂ ਦੀ ਗੱਲ ਤੋਂ ਜ਼ਿਕਰ ਆਇਆ ਕਿ ਤੁਹਾਡੇ ਉੱਤੇ ਵੀ ਲੀਗਲ ਨੋਟਿਸ ਭੇਜਿਆ ਗਿਆ ਵਾ।
ਜਦੋਂ ਕਿਸੇ ਨੂੰ ਸੱਤਾ ਦੀ ਭੁੱਖ ਹੋ ਜਾਂਦੀ ਹੈ ਨਾ, ਉਹ ਤਾਮ ਡਾਮ ਡੰਡ ਬੇ ਸਭ ਲਾਂਦਾ, ਉਹ ਸਭ ਕੁਝ ਕਹੂਗਾ। ਸੰਸਥਾ ਪ੍ਰਤੀ ਆਪਾਂ ਲਾਇਲ ਹੈ, ਬਾਈਸਾਈਕਲ ਇੰਡਸਟਰੀ ਪ੍ਰਤੀ ਲਾਇਲ ਹੈ, ਇੰਡਸਟਰੀ ਨੂੰ ਕਿਵੇਂ ਗਰੋ ਕਰਨਾ ਹੈ ਆਪਾਂ ਲਾਇਲ ਹੈ। ਅਸੀਂ ਇਹ ਕਹਿੰਦੇ ਹਾਂ ਵੀ ਤੁਸੀਂ ਤਾਂ ਇੱਕ ਮਿੰਟ ਨਹੀਂ ਲਾਇਆ ਬੰਦੇ ਨੂੰ ਬਦਨਾਮ ਕਰਨ ਲੱਗੇ, ਫਿਰ ਤੁਸੀਂ ਲੀਗਲ ਨੋਟਿਸ ਭੇਜਤਾ, ਉਹਦਾ ਜਵਾਬ ਮੈਂ ਤੁਹਾਨੂੰ ਭੇਜਤਾ ਹੈ ਜਿਹੜਾ ਤੁਸੀਂ ਮੇਰੇ 'ਤੇ ਕੀਤਾ ਹੈ, ਪਲੱਸ ਤੁਹਾਨੂੰ ਅਗਲਾ ਵੀ ਡਿਫਾਮੇਸ਼ਨ ਨੋਟਿਸ ਆਏਗਾ। ਐਗਜ਼ਾਮਪਲ, ਅੱਜ ਤੁਸੀਂ ਖੜ੍ਹੇ ਹੋ for the post of general secretary, ਤੁਸੀਂ ਇਹੋ ਜਿਹਾ ਐਗਜ਼ਾਮਪਲ ਸੈੱਟ ਕਰੋਗੇ ਇੰਡਸਟਰੀ ਵਾਸਤੇ ਵੀ ਤੁਸੀਂ ਇਹ ਕਰੋਗੇ ਕਿ ਅਸੀਂ ਤੁਹਾਨੂੰ ਉਹ ਕਹਿੰਦੇ नई सोच, नए विचार, यंग लोग, तो आप क्या ये विचार दोगे कि डुप्लीकेट माल कैसे भेजा जाता है?
UCPMA ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਤੇ ਅੱਜ ਪ੍ਰਚਾਰ ਸਮਾਪਤ ਹੋ ਜਾਏਗਾ ਤੇ ਕੱਲ VOTING ਹੋਏਗੀ। ਤਾਂ ਲਗਭਗ ਕਈ ਦਿਨਾਂ ਤੋਂ ਪ੍ਰਚਾਰ ਚੱਲ ਰਿਹਾ ਸੀਗਾ, ਕੀ ਮੁੱਦਿਆਂ ਨੂੰ ਲੈ ਕੇ ਟੀਮ ਲੱਕੀ ਜਿਹੜਾ ਵਾ ਲੋਕਾਂ ਤੱਕ ਪਹੁੰਚ ਕਰ ਰਹੀ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਟੀਮ ਲੱਕੀ ਤੋਂ ਰਾਜੀਵ ਜੈਨ ਜੀ, ਜਿਹੜੇ ਜਨਰਲ ਸੈਕਟਰੀ ਪਦ ਦੇ ਉੱਤੇ ਇਲੈਕਸ਼ਨ ਲੜ ਰਹੇ ਨੇ। ਗੱਲਬਾਤ ਕਰਦੇ ਹਾਂ। ਜੈਨ ਸਾਹਿਬ, ਸਵਾਗਤ ਹੈ ਤੁਹਾਡਾ।
ਹਾਂਜੀ, ਨਮਸਕਾਰ ਜੀ।
ਜੈਨ ਸਾਹਿਬ, ਲਗਾਤਾਰ ਕਈ ਦਿਨਾਂ ਤੋਂ ਪ੍ਰਚਾਰ ਚੱਲ ਰਿਹਾ ਸੀ, ਅੱਜ ਪ੍ਰਚਾਰ ਸਮਾਪਤ ਹੋ ਜਾਏਗਾ, ਕੱਲ VOTING ਹੋਏਗੀ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਦੇਖੋ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਸਾਨੂੰ ਆਪਣੇ ਦਾ ਟੀਮ ਨੂੰ ਵੀ, ਕਿਉਂਕਿ ਅਸੀਂ ਜਿਹੜੇ ਪਿਛਲੇ 2 ਸਾਲ ਜਿਹੜੇ ਸੀਗੇ, ਅਸੀਂ ਬੜੇ ਪਿਆਰ ਨਾਲ, ਸਤਿਕਾਰ ਨਾਲ ਲੋਕਾਂ ਨੂੰ ਸਾਰਿਆਂ ਸਮਝ ਕੇ ਅਸੀਂ ਕਹਿੰਦੇ ਪਾਸ ਔਨ ਕੀਤੇ ਨੇ, ਔਰ ਕਿ ਕੋਈ ਕਿਸੇ ਕਿਸਮ ਦਾ ਕੋਈ ਝਗੜਾ, ਕੋਈ ਕਨਫਲਿਕਟ ਨਹੀਂ ਸੀਗਾ ਸਾਡੀ ਟੀਮ ਦੇ ਵਿੱਚ, ਜੋ ਕਿ ਇਸ ਤੋਂ ਪਹਿਲਾਂ ਜਿਹੜੀਆਂ 4 ਸਾਲ ਜਿਹੜੀਆਂ ਰਹੇ ਹੈ ਸਾਡੇ ਪ੍ਰਧਾਨ ਔਰ ਟੀਮ ਰਹੀ ਹੈ, ਆਪਸ 'ਚ ਲੜਦੇ ਲੜਦੇ ਰਹੇ ਨੇ। ਅਸੀਂ 2 ਸਾਲਾਂ ਦੇ ਵਿੱਚ ਕੰਮ ਵੀ ਕੀਤੇ ਨੇ, ਔਰ ਜਿਹੜੀ ਸੰਸਥਾ ਸਾਨੂੰ ਜਿਹੜੇ ਸਾਨੂੰ 11,425 ਰੁਪਏ ਮੈਨੂੰ ਦੇ ਕੇ ਗਏ ਸੀਗੇ ਜਦੋਂ ਅਸੀਂ ਚਾਰਜ ਲਿੱਤਾ, ਅੱਜ ਅਸੀਂ ਉਹਦੇ ਨਾਲ ਪਲੱਸ ਜਿਹੜਾ ਸਾਡੇ ਦੇ ਉੱਪਰ ਕਰਜ਼ ਵੀ ਸੀਗਾ ਜਾਂ ਛੱਡ ਕੇ ਗਏ ਬਿੱਲ ਜਿਹੜੇ ਅਨਪੇਡ ਸੀਗੇ, ਅਸੀਂ ਸਾਰੀ ਉਹਨਾਂ ਦੀ ਪੇਮੈਂਟਾਂ ਕਰਕੇ ਬਾਕੀ ਪ੍ਰੋਪਰ ਕਰਕੇ ਅਤੇ ਹੁਣ ਅਸੀਂ ਪਲੱਸ ਦੇ ਵਿੱਚ ਹੈਗੇ ਹਾਂ। ਮੋਰ ਦੈਨ 10 ਲੱਖ ਅਸੀਂ ਪਲੱਸ 'ਚ ਹੈ। ਅਸੀਂ ਸਾਰਾ 10 ਲੱਖ ਤੋਂ ਵੱਧ ਅਸੀਂ ਇਕੱਠਾ ਕਰਕੇ ਇਸ ਵੇਲੇ ਸੰਸਥਾ ਦੇ ਵਿੱਚ ਇਕੱਠਾ ਕਰ ਦਿੱਤਾ।
ਤੁਸੀਂ ਫੰਡ ਦੀ ਗੱਲ ਕਰ ਰਹੇ ਹੋ ਕਿ ਫੰਡ ਛੱਡ ਕੇ ਚੱਲੇ ਆ, ਪਰ ਚਾਵਲਾ ਸਾਹਿਬ ਕਹਿੰਦੇ ਨੇ ਕਿ ਹਲੇ AGM ਬਾਕੀ ਆ, ਹੋਰ ਚੀਜ਼ਾਂ ਪੈਂਦੀਆਂ ਵਾ, ਅਗਰ ਉਹ ਕਰਾ ਦਿੱਤਾ ਜਾਵੇ ਤਾਂ ਫੰਡ ਜ਼ੀਰੋ ਹੋ ਜਾਵੇ।
ਇਹਨਾਂ ਨੇ ਕਰਵਾਈਆਂ ਨੇ?
ਦੇਖੋ, ਗੱਲ ਇੱਦਾਂ ਹੈ, AGM ਦਾ ਜਿਹੜਾ ਸਵਾਲ ਹੈ, ਮੇਰੇ ਪਿਛਲੀ AGM ਦੇ ਵਿੱਚ ਜਿਹੜੀ ਮੈਂ 2024 ਦੇ ਵਿੱਚ ਕੀਤੀ ਸੀਗੀ, ਉਹ 'ਚ ਮੈਂ ਸਟੇਜ 'ਤੇ ਖੜ੍ਹਾ ਹੋ ਕੇ ਕਿਹਾ ਸੀ, because ਤੁਸੀਂ ਹੁਣ ਦੇਖਿਆ ਕਿ ਲਗਾਤਾਰ ਬਾਰਿਸ਼ ਪੈ ਰਹੀ ਹੈ, ਗਰਮੀ ਉਮਸ ਇੰਨੀ ਹੈ। ਉਸ ਵੇਲੇ ਮੈਂ ਸਟੇਜ ਦੇ ਉੱਪਰ ਕਰਕੇ ਹਾਊਸ ਕੋਲੋਂ ਪਰਮਿਸ਼ਨ ਲਿੱਤੀ ਸੀ ਕਿ ਅਸੀਂ ROC ਕੋਲੋਂ ਪਰਮਿਸ਼ਨ ਲੈ ਕੇ ਅਸੀਂ 3 ਮਹੀਨੇ ਐਕਸਟੈਂਡ ਕਰ ਲਾਂਗੇ, ਬਿਫੋਰ 15th of December ਜਿਹੜੀਆਂ ਇਲੈਕਸ਼ਨਾਂ ਅਸੀਂ ਉਹਦੀਆਂ ਕਰਾ ਲਾਂਗੇ, ਤਾਂ ਕਿ ਜਿਹੜੇ ਮੈਂਬਰਾਂ ਨੂੰ ਖੱਜਲ ਖੁਆਰੀ ਨਾ ਹੋਵੇ। ਤੁਸੀਂ ਅੱਜ ਦੇਖੋ ਕਿੰਨਾ ਬੁਰਾ ਹਾਲ ਹੈ ਇਸ ਵੇਲੇ ਉਹਦੇ 'ਚ। ਪਰ ਲੇਕਿਨ ਸਾਡੇ ਜਿਹੜੇ ਚਾਵਲਾ ਸਾਹਿਬ ਜਿਹੜੇ ਤੁਸੀਂ ਕਹਿੰਦੇ ਹੋ ਆ, ਉਹ ਨਹੀਂ ਮੰਨੇ। ਉਹ ਕਹਿੰਦੇ ਜੀ ਇਹ ਨਹੀਂ, ਸਪੈਸ਼ਲ ਹੋਣੀ ਚਾਹੀਦੀ ਸੀ। ਉਹਨਾਂ ਨੂੰ ਦਰਦ ਕੋਈ ਨਹੀਂ ਹੈ ਕੰਪਨੀ ਨਾਲ, ਉਹਨਾਂ ਨਾਲ ਲੋਕਾਂ ਨਾਲ ਕੋਈ ਦਰਦ ਨਹੀਂ ਹੈ, ਉਹਨਾਂ ਨੂੰ ਸਿਰਫ ਆਪਣਾ ਦੇਖਣਾ ਵੀ ਇੱਕ ਇਖਲਾਕੀ ਫਰਜ਼ ਵੀ ਹੁੰਦਾ, ਜ਼ਰੂਰੀ ਨਹੀਂ ਹਰ ਚੀਜ਼, ਇੱਕ ਇਖਲਾਕੀ ਫਰਜ਼ ਹੁੰਦਾ ਕਿ ਭਾਈ ਚੱਲ ਕੋਈ ਨਹੀਂ, 2 ਮਹੀਨੇ ਅਸੀਂ ਕਿਹੜਾ ਕੋਈ ਲੁੱਟ ਕੇ ਲੈਣਾ ਸੀ ਐਸੋਸੀਏਸ਼ਨ। ਸੋ ਉਹਦੇ ਨਾਲ ਕੀ ਹੋਇਆ ਕਿ ਬਿਲਕੁਲ ਐਨ ਮੌਕੇ ਅਸੀਂ ਤਾਂ ਉਸ ਹਿਸਾਬ ਨਾਲ ਪਲੈਨਿੰਗ, ਕਿਉਂਕਿ ਸਾਡੇ ਕੋਲ ROC ਦੇ ਅਸੀਂ ਅਪਲਾਈ ਕਰਤਾ, ਅਪਲਾਈ ਕਰਨ ਤੋਂ ਬਾਅਦ ਸਾਨੂੰ ROC ਦੀ ਉਹਦੀ ਐਕਸਟੈਂਸ਼ਨ ਮਿਲ ਗਈ, voting to be done before 15th of December। ਅਸੀਂ ਉਸ ਹਿਸਾਬ ਨਾਲ ਆਪਣਾ ਚੱਲ ਪਏ। ਬਿਲਕੁਲ ਐਨ ਮੌਕੇ 'ਤੇ ਆ ਕੇ ਕਹਿੰਦੇ ਜੀ ਅਸੀਂ ਤਾਂ ਕੋਰਟ 'ਚ ਜਾਵਾਂਗੇ, ਅਸੀਂ ਤਾਂ ਕੇਸ ਕਰਾਂਗੇ, ਤੁਸੀਂ ਇਹ ਕਿਵੇਂ ਕਿਵੇਂ ਕਰ ਸਕਦੇ ਹੋ, ਤੁਸੀਂ ਐਵੇਂ ਕਰ ਸਕਦੇ ਹੋ। ਫਿਰ ਅਸੀਂ ਇਹ ਸੋਚਿਆ ਕਿ ਫਿਰ ਦੁਬਾਰਾ ਤੋਂ ਸਾਡੀ ਸੰਸਥਾ ਕੋਰਟ ਕਚਹਿਰੀਆਂ ਵਿੱਚ ਚੱਲ ਜੂਗੀ। ਅਸੀਂ ਫਿਰ ਉਹਨਾਂ ਨੂੰ ਕੱਟ ਸ਼ਾਰਟ ਕਰਕੇ ਅਸੀਂ ਇਲੈਕਸ਼ਨਾਂ ਘੋਸ਼ਿਤ ਕਰਤੀਆਂ, because AGM ਵਾਸਤੇ ਸਾਨੂੰ 21 ਦਿਨ ਦਾ ਨੋਟਿਸ ਚਾਹੀਦਾ ਹੁੰਦਾ ਹੈ ਦੇਣ ਵਾਸਤੇ ਮੈਂਬਰਸ ਨੂੰ, ਜਿਹੜਾ ਕਿ ਉਦੋਂ ਨਹੀਂ ਬਚਿਆ। ਫਿਰ ਅਸੀਂ ਕੀ ਕੀਤਾ ਕਿ ਇਲੈਕਸ਼ਨ ਦਾ, ਕਿਉਂਕਿ AGM ਜਿਹੜੀ ਹੈ 30 ਸਤੰਬਰ ਤੋਂ ਪਹਿਲਾਂ ਹੋਣੀ ਚਾਹੀਦੀ ਹੈ। ਹੁਣ ਇਲੈਕਸ਼ਨਾਂ ਹੈਗੀਆਂ 29th ਦੀਆਂ ਔਰ ਸਾਡੇ ਕੋਲ ਅਗਲਾ ਜਿਹੜਾ ਮਹੀਨਾ ਹਜੇ ਪਿਆ। ਅਸੀਂ ਜਿਹੜੀ ਜਦੋਂ ਵਾਪਸ ਨਵੀਂ ਟੀਮ ਆਵਾਂਗੇ, ਉਹਦੇ 'ਚ ਅਸੀਂ ਨਾਲ ਦੀ ਨਾਲ ਕੋਈ ਸਾਡੀ ਬੈਲੈਂਸ ਸ਼ੀਟ ਤਕਰੀਬਨ ਤਿਆਰ ਹੈ, ਸਾਡਾ ਕੁਝ ਓਕੇ ਹੋਇਆ ਹੋਇਆ। ਅਸੀਂ ਨਾਲ ਦੀ ਨਾਲ ਮੈਂਬਰਸ ਨੂੰ ਅਸੀਂ ਆਪਣੀਆਂ ਪੋਸਟ ਕਰ ਦੇਣੀ ਆ। 21 ਦਿਨ ਦਾ ਅਸੀਂ AGM ਦਾ ਨੋਟਿਸ ਦੇ ਦੇਣਾ ਤੇ ਅਸੀਂ 30 ਸਤੰਬਰ ਤੋਂ ਪਹਿਲਾਂ ਪਹਿਲਾਂ AGM ਹੋ ਜਾਏਗੀ। That is not a big issue, ਉਹ ਅਸੀਂ ਕਰਾ ਦੇਣੀ ਹੈ। ਹੁਣ ਰਹੀ ਫੰਡਸ ਦੀ, ਅਗਰ ਚਾਵਲਾ ਸਾਹਿਬ ਨੂੰ ਵੀ ਯਾਦ ਹੋਵੇ ਜਾਂ ਦੂਜੀ ਟੀਮ ਜਿਹੜੀ ਆਰੋਪ ਲਾਉਂਦੀ ਹੈ, ਕਈ ਚੀਜ਼ਾਂ AGM ਦੇ ਵਿੱਚ ਸਪਾਂਸਰ ਹੋ ਜਾਂਦੀਆਂ। ਸਾਡਾ ਇਹ ਮਨਸ਼ਾ ਹੋਏਗੀ ਕਿ ਸੰਸਥਾ ਦੇ ਪੈਸੇ ਘੱਟ ਤੋਂ ਘੱਟ ਖਰਚ ਹੋਣ, ਤਾਂ ਕਿ ਅਸੀਂ ਆਪਣੀ ਸੰਸਥਾ ਦਾ ਪੈਸਾ ਵੀ ਬਚਾ ਸਕੀਏ। ਅਸੀਂ ਕਿਤੇ ਹੋਰ ਡਿਵੈਲਪਮੈਂਟ ਪਰਪਸ 'ਤੇ ਲਾਵਾਂਗੇ। ਮੇਰੇ ਜਿਹੜੇ ਕੰਪਿਊਟਰ ਸੈਂਟਰ ਤੁਸੀਂ ਬੰਦ ਕਰਤੇ, ਡਿਸਪੈਂਸਰੀਆਂ ਬੰਦ ਕਰਤੀਆਂ, ਬਿਜ਼ਨਸ ਸੈਂਟਰ ਬੰਦ ਕਰਤੇ, ਹੋਰ ਸਾਡੇ ਕੋਲ ਬਹੁਤ ਆਈਡੀਆਜ਼ ਨੇ, ਅਸੀਂ ਉੱਥੇ ਲਾਉਣਾ ਚਾਹੁੰਦੇ ਹਾਂ, ਅਸੀਂ ਉਹ 'ਤੇ ਇਨਵੈਸਟ ਕਰਾਂਗੇ। ਅਸੀਂ ਕਿਉਂ ਕਹਿੰਦੇ ਲੋਕਾਂ ਦਾ ਖਰਾਬ ਕਰਾਂਗੇ ਪੈਸਾ? ਸਾਡੀ ਕੋਈ ਐਸੀ ਮਨਸ਼ਾ ਨਹੀਂ ਹੈ। ਸਾਡੀ ਮਨਸ਼ਾ ਇਹ ਹੈ ਕਿ ਇਹਨੂੰ ਡਿਵੈਲਪਮੈਂਟ ਕੀਤੀ ਜਾਵੇ, ਐਸੋਸੀਏਸ਼ਨ ਨੂੰ ਖੜ੍ਹਾ ਕੀਤਾ ਜਾਵੇ, ਕਿਉਂਕਿ ਸਾਡੇ ਕੋਲ ਜਿਹੜਾ 2 ਸਾਲ ਸੀ ਨਾ, ਇਹ ਅਸੀਂ 4 ਸਾਲ ਜਿਹੜੇ ਪਿਛਲੇ ਉਹਨਾਂ ਦਾ ਰਾਜ ਸੀਗਾ, ਉਹਦੇ ਪਾਪ ਹੀ ਧੋਂਦੇ ਰਹਿ ਗਏ। ਅਸੀਂ ਉਹ ਉਸ ਚੀਜ਼ ਦੇ ਵਿੱਚ ਹੀ ਅਸੀਂ ਘੁੰਮਦੇ ਰਹਿ ਗਏ ਇਹਦੇ ਵਿੱਚ।
ਕੋਰਟ ਕਚਹਿਰੀਆਂ ਦੀ ਗੱਲ ਕੀਤੀ ਕਿ ਕੋਰਟ ਕਚਹਿਰੀਆਂ 'ਚ ਕਿਉਂ ਜਾਣਾ ਸੀਗਾ, ਇਸ ਕਰਕੇ ਤੁਸੀਂ ਇਲੈਕਸ਼ਨ ਕਰਾਉਣ ਦੀ ਤਰਜੀਹ ਦਿੱਤੀ, ਪਰ ਕੋਰਟ ਕਚਹਿਰੀਆਂ ਦੇ ਵਿੱਚ ਤਾਂ ਜਿਹੜਾ ਵਾ ਇਲੈਕਸ਼ਨ ਫਿਰ ਚਲਾ ਗਿਆ ਕਿ ਪ੍ਰੈਜ਼ਾਈਡਿੰਗ ਅਫਸਰਾਂ ਨੂੰ ਲੈ ਕੇ ਕੋਰਟ ਕਚਹਿਰੀ ਦਾ ਰੁਖ ਕਰਨਾ ਪੈ ਗਿਆ।
ਨਹੀਂ, ਦੇਖੋ, ਇਹ ਉਹਨਾਂ ਦੀ ਜੈਸਚਰ ਹੈ। ਉਹਨਾਂ ਨੇ ਕੋਰਟ ਦੇ ਵਿੱਚ ਬੰਦੇ ਆਪਣੀ ਅਰਜ਼ੀ ਲਗਾਈ, ਉਹਨਾਂ ਦੇ ਵਿੱਚ ਕੋਰਟ 'ਚ ਕੇਸ ਲਾਇਆ ਔਰ ਮੈਨੂੰ ਇਹ ਤੁਹਾਨੂੰ ਦੱਸਦਿਆਂ ਨੂੰ ਇੱਕ ਖੁਸ਼ੀ ਹੋਏਗੀ ਕਿ ਕੋਰਟ ਨੇ ਉਹਨਾਂ ਦਾ ਰਿਜੈਕਟ ਕਰਤੀ ਹੈ। ਉਹ ਕੋਰਟ ਨੇ ਉਹਨੂੰ ਖਾਰਿਜ ਕਰਤਾ ਉਹਨਾਂ ਦੀ ਐਪਲੀਕੇਸ਼ਨ ਜਿਹੜੀ ਪ੍ਰੈਜ਼ਾਈਡਿੰਗ ਅਫਸਰ ਦੀ ਲਾਈ ਸੀ ਵੀ ਜੀ ਪ੍ਰੈਜ਼ਾਈਡਿੰਗ ਅਫਸਰ ਬਾਇਸ ਹੋਏਗਾ। ਇੱਕ ਐਸੋਸੀਏਸ਼ਨ UCPMA ਸਾਰੇ ਸਾਡਾ ਇੱਕ ਇੱਕ ਇੰਡਸਟਰੀ ਹੈ, ਗਰੁੱਪ ਹੈ। ਜੇ ਤੁਸੀਂ ਆਪਣੇ ਮੈਂਬਰਸ ਤੇ, ਕਿਉਂਕਿ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੈ ਉਹ ਵੀ UCPMA ਦਾ ਮੈਂਬਰ ਹੈ, ਜਿਹੜੀ ਉਹ ਟੀਮ ਹੈ, ਚਾਰ ਬੰਦੇ ਟੀਮ ਦੇ ਬਾਕੀ ਨੇ, ਉਹ ਵੀ UCPMA ਦੇ ਮੈਂਬਰ ਹੈ, ਫਿਰ ਵੀ ਇੱਕ ਵਕੀਲ ਨਾਲ ਰੱਖਿਆ ਗਿਆ ਵੀ ਨਾਲ ਵੀ ਭਾਈ ਕਿਸੇ ਨੂੰ ਹੋਵੇ, ਲੇਕਿਨ ਉਹਨਾਂ ਨੂੰ ਉਹ ਵੀ ਰਾਸ ਨਹੀਂ ਆਇਆ। ਉਹਨਾਂ ਨੂੰ ਜਿਸ ਬੰਦੇ ਨੂੰ ਆਪਣੇ ਮੈਂਬਰਾਂ ਦੇ ਉੱਪਰ ਵਿਸ਼ਵਾਸ ਨਹੀਂ ਹੈਗਾ, ਉਹ ਕੀ ਕਹਿੰਦੇ ਉਹ ਕਹਿੰਦੇ ਕੰਮ ਕਰੋਗੇ, ਉਹਦੇ 'ਚ ਕਰੋਗੇ ਕੀ, ਕਿੰਨਾ ਟਰਸਟ ਕਰ ਲਓਗੇ, ਕੀ ਤੁਸੀਂ ਕਰ ਲਓਗੇ? ਤੇ ਮੈਨੂੰ ਤਾਂ ਇਹੀ ਸਮਝ ਨਹੀਂ ਆਈ। ਲੇਕਿਨ ਕੋਰਟ ਨੇ ਉਹਨਾਂ ਦੀ ਜਿਹੜੀ ਹੈਗੀ ਆ ਉਹ ਖਾਰਿਜ ਕਰਤੀ ਹੈ, ਤਾਂ ਪ੍ਰੈਜ਼ਾਈਡਿੰਗ ਅਫਸਰ ਉਹੀ ਰਹੇਗਾ ਜੋ।
ਤਾਂ ਪ੍ਰੈਜ਼ਾਈਡਿੰਗ ਅਫਸਰ ਉਹੀ ਰਹਿਣਗੇ ਜਿਹੜੇ ਪੰਜ ਜਿਹੜੇ ਪਹਿਲਾਂ ਵਰਕ ਕਰ ਰਹੇ ਨੇ?
ਹਾਂਜੀ, ਉਹ ਉਹੀ ਰਹਿਣਗੇ। ਜਿਹੜੀ ਟੀਮ ਹੈਗੀ ਹੈ, ਪ੍ਰੈਜ਼ਾਈਡਿੰਗ ਅਫਸਰ ਪਲੱਸ ਜਿਹੜੇ ਚਾਰ ਬੰਦੇ, ਉਹ ਉਹੀ ਰਹਿਣਗੇ।
ਤਾਂ ਕੋਰਟ ਕਚਹਿਰੀਆਂ ਦੀ ਗੱਲ ਤੋਂ ਜ਼ਿਕਰ ਆਇਆ ਕਿ ਤੁਹਾਡੇ ਉੱਤੇ ਵੀ ਲੀਗਲ ਨੋਟਿਸ ਭੇਜਿਆ ਗਿਆ ਵਾ, ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਜਿਹੜਾ ਵਾ ਬਿਆਨਬਾਜ਼ੀ ਹੋ ਰਹੀ ਹੈ, ਦੂਜੇ ਪਾਸੇ ਲੀਗਲ ਨੋਟਿਸ ਵੀ ਭੇਜੇ ਜਾ ਰਹੇ ਆ।
ਦੇਖੋ, ਗੱਲ ਇੱਦਾਂ ਹੈ, ਜਦੋਂ ਕਿਸੇ ਨੂੰ ਸੱਤਾ ਦੀ ਭੁੱਖ ਹੋ ਜਾਂਦੀ ਹੈ ਨਾ, ਉਹ ਤਾਮ ਡਾਮ ਡੰਡ ਬੇ ਸਭ ਲਾਂਦਾ, ਉਹ ਸਭ ਕੁਝ ਕਹੂਗਾ। ਮੇਰਾ ਜੋ ਮੇਰੀ ਸੀਟ ਹੈ, ਇੱਕ ਇੰਪੋਰਟੈਂਟ ਸੀਟ ਹੈ। ਜਿਹੜਾ ਮੇਰਾ ਪ੍ਰਤੀਦਵੰਦੀ ਹੈ, ਹਾਂ, ਜਿਹੜਾ ਮੇਰਾ ਪ੍ਰਤੀਦਵੰਦੀ ਹੈ, ਉਹਨੂੰ ਇਹ ਗੱਲ ਬੜੀ ਭਲੀ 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 ਭਾਂਤੀ ਪਤਾ ਹੈ ਕਿ ਜਿਹੜੇ ਮੈਨੂੰ ਭਈਆ ਕਹਿੰਦਾ ਸੀਗਾ, ਹੁਣ ਉਹ ਭਈਆ ਵਾਲਾ ਰਿਲੇਸ਼ਨ ਵੀ ਖਤਮ ਕਰ ਗਿਆ ਵੀ ਮੈਂ ਆਪਕੇ ਸਾਹਮਣੇ ਨਹੀਂ ਖੜਾ ਹੋਊਂਗਾ, ਇਹ ਮਤਲਬ ਆ ਸੀਗਾ।
ਜਨਰਲ ਸੈਕਟਰੀ ਬੈਕਬੋਨ ਹੁੰਦੀ ਹੈ ਕਿਸੇ ਵੀ।
ਬਟ ਮੈਂ ਫਿਰ ਵੀ ਉਹਨੂੰ ਕਿਹਾ, ਮੈਂ ਕਿਹਾ ਦੇਖੋ, ਗੱਲ ਇੱਦਾਂ ਹੈ, ਜਿਹੜੇ ਆਪਣੇ ਮੈਂਟਰਸ ਹੈ, ਉਹਨਾਂ ਦਾ ਵੀ ਮੈਂਟਰਸ ਹੈ ਜਿਹੜੇ ਜਿਨ੍ਹਾਂ ਦੇ ਸ਼ਾਇਦ ਤੇ ਉਹ ਲੱਗੇ ਟੀਮ ਬਣਦੀ ਹੈ, ਜਿਹੜੇ ਸਾਡੇ ਵੀ ਹੈਗੇ ਆ, ਮੈਂ ਕਿਹਾ ਸਾਰੇ ਨੇ ਬਹਿ ਜਾਓ। ਜੇ ਅਗਰ ਮੇਰੀ ਟੀਮ ਕਹੂਗੀ ਕਿ ਜੀ ਤੁਸੀਂ ਜਨਰਲ ਸੈਕਟਰੀ ਨਹੀਂ ਹੈ, ਕਿਸੇ ਹੋਰ ਪੋਸਟ ਤੇ ਲੜ ਲਓ, ਮੈਨੂੰ ਤਾਂ ਵੀ ਓਕੇ ਹੈ। ਜੇ ਮੈਨੂੰ ਕਹੂਗੀ ਜੀ ਨਹੀਂ, ਤੁਸੀਂ ਨਹੀਂ ਲੜਨਾ, ਇਹਨਾਂ ਨੂੰ ਚਾਂਸ ਦੇ ਦਿਓ, ਮੈਨੂੰ ਤਾਂ ਵੀ ਓਕੇ ਹੈ। ਮਤਲਬ ਮੈਂ ਇੱਥੇ ਤੱਕ ਬੜਾ ਕਲੀਅਰ ਸੀਗਾ।
ਨੋਟਿਸ ਵਿੱਚ ਕੀ ਭੇਜਿਆ ਉਹਨਾਂ ਨੇ ਲੀਗਲ?
ਫਿਰ ਉਹਨਾਂ ਨੇ ਕੀ ਹੋ ਗਿਆ, ਫਿਰ ਜਦੋਂ ਜਦੋਂ ਆਪਣੇ ਆਪ ਨੂੰ ਡਿਕਲੇਅਰ ਕਰਤਾ ਉਹਨਾਂ ਨੇ, ਤੇ ਫਿਰ ਉਹ ਕਹਿਣਾ ਸ਼ੁਰੂ ਕਰਤਾ ਕਿ ਜੀ ਵੀ ਕਹਿੰਦੇ ਵੀ ਇਹ ਕੰਮ ਨਹੀਂ ਕਰਦੇ, ਇਹ ਕੁਛ ਨਹੀਂ ਕਰਦੇ। ਦੇਖੋ, ਜ਼ਰੂਰੀ ਨਹੀਂ ਹੈ ਕਿ ਇੱਕੋ ਚੀਜ਼ ਦੀ ਆਈਟਮ ਬਣੇ। ਮੈਂ ਕਹਾਂਗਾ ਮੇਰਾ ਕੰਮ ਦੂਜਾ ਵੀ ਹੈਗਾ, ਪਲਾਸਟਿਕ ਦਾ ਵੀ ਹੈਗਾ, ਮੈਂ ਪਲਾਸਟਿਕ ਦਾ ਵੀ ਜਨਰਲ ਸੈਕਟਰੀ ਹੈਗਾ। ਜ਼ਰੂਰੀ ਨਹੀਂ ਹੈ, ਤੁਹਾਡੇ ਮਲਟੀਪਲ ਕੰਮ ਹੋ ਸਕਦੇ ਆ। ਤੁਸੀਂ ਕਹਿੰਦੇ ਕਿਸੇ ਤੇ ਐਦਾਂ ਕਿਵੇਂ ਐਲੀਗੇਸ਼ਨ ਲਾ ਸਕਦੇ ਹੋ ਉਹਦੇ ਵਿੱਚ? ਬਟ ਸੰਸਥਾ ਪ੍ਰਤੀ ਆਪਾਂ ਲਾਇਲ ਹੈ, ਬਾਈਸਾਈਕਲ ਇੰਡਸਟਰੀ ਪ੍ਰਤੀ ਲਾਇਲ ਹੈ, ਇੰਡਸਟਰੀ ਨੂੰ ਕਿਵੇਂ ਗਰੋ ਕਰਨਾ ਹੈ ਆਪਾਂ ਲਾਇਲ ਹੈ। ਮੈਂ ਕਦੀ ਵੀ ਅੱਜ ਤੱਕ ਨਹੀਂ ਕਿਹਾ ਔਰ ਲੋਕਾਂ ਸਭ ਨੂੰ ਪਤਾ ਹੈ, ਮੈਂ ਸਟੇਜ ਤੇ ਖੜਾ ਹੋ ਕੇ ਕਹਿੰਦਾ ਕਿ ਭਾਈ ਸਾਹਿਬ, ਆਪਣੇ ਆਪ ਨੂੰ ਅਪਗ੍ਰੇਡ ਕਰ ਲਓ, ਆਪਾਂ ਬਹੁਤ ਪਿੱਛੇ ਹੈ, ਚਾਈਨਾ ਔਰ ਇੰਡੀਆ ਦਾ ਬਹੁਤ ਵੱਡਾ ਡਿਫਰੈਂਸ ਹੈ। ਲੇਕਿਨ ਦੇਖੋ, ਜੇ ਮੇਰੇ ਮਨ 'ਚ ਕੋਈ ਐਸੀ ਮਨਸ਼ਾ ਹੋਵੇ ਕਿ ਮੈਂ ਦੂਸਰੀ ਸੰਸਥਾ ਨੂੰ ਅੱਗੇ ਲੈ ਕੇ ਜਾਣਾ ਜਾਂ ਤੀਸਰੀ ਨੂੰ ਲੈ ਕੇ ਜਾਣਾ, ਐਦਾਂ ਨਹੀਂ ਹੁੰਦਾ। ਇਹ ਤਾਂ ਆਪਣੀ ਸੰਸਥਾ ਹੈ, ਮੇਰੀ ਪੁਰਾਣੀ ਸੰਸਥਾ ਹੈ, ਮੈਂ ਇੰਨੇ ਸਾਲ ਇੱਥੇ ਲਾਏ ਨੇ, ਆਪਣੀ ਜ਼ਿੰਦਗੀ ਦੇ ਦਿੱਤੇ ਨੇ।
ਤੋ ਇਹ ਮੇਰਾ ਤਾਂ ਆਲਵੇਜ਼ ਰਿਹਾ। ਹਾਲ ਹੀ ਦੇ ਵਿੱਚ ਪਿਛਲੇ ਹਫਤੇ ਮੈਂ ਮਿਨਿਸਟਰ ਜਿਹੜੇ ਨੇ ਆਪਣੇ ਨਵੇਂ ਆਏ ਬਣੇ ਨੇ ਸੰਜੀਵ ਅਰੋੜਾ ਜੀ, ਉਹਨਾਂ ਨੂੰ ਤੇ ਡਾਇਰੈਕਟਰ ਆਫ ਇੰਡਸਟਰੀਜ਼ ਦੋਨਾਂ ਨੂੰ ਅਸੀਂ ਰਿਸਰਚ ਐਂਡ ਡਿਵੈਲਪਮੈਂਟ ਸੈਂਟਰ ਲੈ ਕੇ ਗਏ। ਉਹਨਾਂ ਨੂੰ ਰਿਸਰਚ ਐਂਡ ਡਿਵੈਲਪਮੈਂਟ ਡਾਇਰੈਕਟਰ ਦਿਖਾਇਆ, ਉਹਨਾਂ ਨੂੰ ਨਵੀਆਂ ਚੀਜ਼ਾਂ ਜਿਹੜੀਆਂ ਅਸੀਂ ਫਰੇਮ, ਐਲੂਮੀਨੀਅਮ ਦੇ ਫਰੇਮ ਹੈ, ਹੋਰ ਆਈਟਮਾਂ ਹੈ, ਉਹਨਾਂ ਦੇ ਬਾਰੇ ਦੱਸ ਕੇ ਉਹਨਾਂ ਨੂੰ ਕਿਹਾ ਸਾਨੂੰ ਮਸ਼ੀਨਰੀ ਚਾਹੀਦੀ ਹੈ, ਟੈਸਟਿੰਗ ਇਕਵਿਪਮੈਂਟ ਚਾਹੀਦੇ ਨੇ ਅਤੇ ਸਾਨੂੰ ਆਹ ਆਹ ਚੀਜ਼ਾਂ ਚਾਹੀਦੀਆਂ। ਅਤੇ ਉਹ ਬਹੁਤ ਇੰਪ੍ਰੈਸ ਹੋਏ ਔਰ ਉਹਨਾਂ ਨੇ ਸਾਨੂੰ ਉੱਥੋਂ ਬਾਅਦ ਕਿਹਾ ਵੀ ਸਾਨੂੰ ਇੱਕ ਪੂਰਾ ਡਾਟਾ ਬਣਾ ਕੇ ਦਿਓ, ਪੂਰੀ ਚੀਜ਼ ਬਣਾ ਕੇ ਦਿਓ, ਕੀ ਕੀ ਚੀਜ਼ ਚਾਹੀਦਾ। ਉਹਨਾਂ ਨੇ ਕਰਕੇ ਤੁਸੀਂ ਦੇਖੋ, ਉਸ ਤੋਂ ਬਾਅਦ ਇਹਨਾਂ ਨੇ ਅਗਲੇ ਦਿਨ ਉਹਨਾਂ ਨੇ ਕਿਹਾ ਕਿ ਮੈਂ 200 ਕਰੋੜ ਰੁਪਇਆ R&D centres, not only R&D centre ਸਾਈਕਲਾਂ ਵਾਲਾ, ਬਾਕੀ ਹੋਰਾਂ ਨੂੰ ਵੀ ਮਿਲਾ ਕੇ 200 ਕਰੋੜ ਰੁਪਇਆ ਮੈਂ ਉਸ ਵਾਸਤੇ ਤੁਹਾਡਾ ਉਹ ਸੈਂਕਸ਼ਨ ਕਰਦਾ। ਫਿਰ ਜੇ ਮੈਨੂੰ ਇਹ ਗੱਲ ਦੱਸੋ, ਹੁਣ ਫਿਰ ਸਵਾਲ ਕਿਉਂ ਵੀ ਅਸੀਂ ਕੁਛ ਕਰਦੇ ਨਹੀਂ, ਅਸੀਂ ਕੁਝ ਕੀਤਾ ਨਹੀਂ, ਠੀਕ ਹੈ ਨਾ? ਬਾਕੀ ਰਹਿ ਗਿਆ ਹੋਰ ਚੀਜ਼ਾਂ, ਜਿਵੇਂ ਪੋਲਿਊਸ਼ਨ ਦਾ ਹੈ, ਅਸੀਂ ਪੋਲਿਊਸ਼ਨ ਦੇ ਕੈਂਪ ਵੀ ਲਾਏ, ਅਸੀਂ ਕਾਰਪੋਰੇਸ਼ਨ ਦੇ ਕੈਂਪ ਵੀ ਲਾਏ। ਅਸੀਂ ਕਹਿੰਦੇ ਮਤਲਬ ਜਿਹੜਾ ਵੀ ਪਬਲਿਕ ਦਾ, ਸਾਡੀ ਜਨਤਾ ਦਾ, ਸਾਡੀ ਇੰਡਸਟਰੀ ਦੀ ਹੱਲ ਹੈ, ਅਸੀਂ ਉਹ ਰੈਗੂਲਰ ਕਰਦੇ ਹਾਂ। ਦੇਖੋ, ਇੱਕ ਇੰਡਸਟਰੀ ਨੂੰ ਕੀ ਹੁੰਦਾ, ਅਸੀਂ ਤਾਂ ਡਿਲੇਡ ਪੇਮੈਂਟ ਵੀ ਕਰਦੇ ਹਾਂ, ਜਿਹੜੀ ਪਹਿਲਾਂ ਕਿ ਦੂਜੀ ਟੀਮ ਨੇ ਕਦੀ ਨਹੀਂ ਕੀਤਾ। ਦੇਖੋ, ਇਹ ਵੀ ਚੀਜ਼ ਦਾ
ਜਵਾਬ ਦਿੱਤਾ ਤੁਸੀਂ ਲੀਗਲ ਨੋਟਿਸ ਦਾ? ਜਿਹੜਾ ਲੀਗਲ ਨੋਟਿਸ ਆਇਆ, ਤੁਹਾਨੂੰ ਮਿਲ ਗਿਆ?
ਹੁਣ ਆ ਗਿਆ ਜੀ ਲੀਗਲ ਨੋਟਿਸ। ਲੀਗਲ ਨੋਟਿਸ ਜਦੋਂ ਕੰਮ ਚੱਲਿਆ, ਰੋਜ਼ ਪਰ ਲੱਗੇ, ਤੇ ਸਾਨੂੰ ਇੱਕ ਮਤਲਬ ਇਨਫੋਰਮੇਸ਼ਨ ਮਿਲੀ ਮੈਨੂੰ ਕਿਸੇ ਦੇ, ਇਹਨੇ ਹੀ ਦਿੱਤੀ, ਇਹਨਾਂ ਨੇ ਹੀ ਆਪਣੇ ਕਿਸੇ ਯਾਰ ਦੋਸਤ ਨੇ ਦਿੱਤੀ, ਉਹ ਮੇਰੇ ਕੋਲ ਆ ਗਈ ਸਾਡੇ ਉਹਨਾਂ ਤੋਂ। ਤੇ ਇਹਨਾਂ ਨੇ ਉਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਨੇ ਐਕਸਪੋਰਟ ਕੀਤਾ ਮਾਲ, ਮਾਲ ਐਕਸਪੋਰਟ ਵਾਸਤੇ ਭੇਜਿਆ, ਉਹ ਭੇਜਿਆ ਤੇ ਉਹ ਕਸਟਮ ਦੇ ਵਿੱਚ ਅਟਕ ਗਿਆ। ਕਸਟਮ ਵਿੱਚ ਕਿਉਂ ਅਟਕ ਗਿਆ? ਕਿਉਂਕਿ ਉਹਦੇ ਵਿੱਚ ਪਾਇਆ ਗਿਆ ਕਿ ਇਹਨਾਂ ਨੇ ਕਿਸੇ ਹੋਰ ਕੰਪਨੀ ਦਾ ਮਾਲ ਦਾ ਮਾਰਕਾ ਲਗਾ ਕੇ ਉਹਨੂੰ ਐਕਸਪੋਰਟ ਕਰਨ ਦੀ ਕੋਸ਼ਿਸ਼ ਕੀਤੀ, ਠੀਕ ਹੈ। ਉਹ ਸ਼ਿਪਮੈਂਟ ਉੱਥੇ ਰੁਕ ਗਈ। ਮਤਲਬ ਉਹ ਡੁਪਲੀਕੇਟ ਸਮਝ ਲਓ ਮਾਲ ਸੀਗਾ, ਇਹ ਊਸ਼ਾ ਦੀ ਸਿਲਾਈ ਮਸ਼ੀਨ ਦਾ ਜਿਹੜਾ ਬ੍ਰਾਂਡ ਸੀ, ਬਟਰਫਲਾਈ ਬ੍ਰਾਂਡ ਸੀਗਾ, ਉਹ ਭੇਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਅਤੇ ਕਸਟਮ ਨੇ ਕਿਹਾ ਵੀ ਤੁਸੀਂ ਇਹ ਜਿਹੜੀਆਂ ਮਸ਼ੀਨਾਂ ਨੇ, ਇਹ 140 ਮਸ਼ੀਨਾਂ ਤੁਸੀਂ ਕੰਸੀਲ ਕੀਤੀਆਂ, ਉਹ ਦੱਸਿਆ ਕਿਉਂ ਨਹੀਂ ਵੀ ਇਹ ਮੈਂ ਡੁਪਲੀਕੇਟ ਭੇਜ ਰਿਹਾ? ਉਹਦੇ ਬੇਸਿਸ 'ਤੇ ਇਹਨਾਂ 'ਤੇ ਪੂਰਾ ਪੂਰਾ ਪਰਚਾ ਹੋ ਗਿਆ ਜਿਹੜਾ ਕਸਟਮ ਦਾ ਹੁੰਦਾ। ਉਹਨਾਂ ਵਿੱਚ ਉਹਨੇ ਇਹਨਾਂ ਨੂੰ ਪੈਨਲਟੀ ਵੀ ਪਈ, ਪੈਨਲਟੀ ਪਈ। ਆਹ ਉਹਦਾ ਆਰਡਰ ਹੈ ਸਾਰਾ ਲੀਗਲ, ਇਹ ਲੀਗਲ ਕਸਟਮ ਦਾ। ਦੇਖੋ, ਮੈਂ ਆਪਣੇ ਵੱਲੋਂ ਥੋੜ੍ਹਾ ਨਾ ਭੇਜ ਕਰ ਰਿਹਾ, ਇਹ ਲੀਗਲ ਆਰਡਰ ਹੈ, ਲੀਗਲ ਚੀਜ਼ਾਂ ਹੈ। ਔਰ ਉਹਨਾਂ ਨੂੰ ਵੀ ਪਤਾ, ਇਹ ਵੀ ਮੰਨਦੇ ਨੇ ਕਿ ਹਾਂ ਵੀ ਮੈਨੂੰ ਪੈਨਲਟੀ ਪਈ ਸੀਗੀ, ਮੈਨੂੰ ਹੋਇਆ। ਤੇ ਜੇ ਮੈਂ, ਤੁਸੀਂ ਦੇਖੋ ਇੱਕ ਚੀਜ਼ ਹੈ, ਹੁਣ ਉਹ ਕਹਿੰਦਾ ਜੀ ਮੈਨੂੰ ਸਮਗਲਰ ਕਹਿ ਤਾ ਫਲਾਣਾ। ਦੇਖੋ, ਮੈਂ ਨਹੀਂ ਕਿਹਾ, ये कस्टम कहती है कि आपने सेक्शन 119 ਆਫ 1962, ਤੁਸੀਂ ਗੂਗਲ ਕਰ ਲਓ, ਤੁਹਾਨੂੰ ਪਤਾ ਲੱਗ ਜਾਊਗਾ। ਇਹ ਤਾਂ ਕਸਟਮ, ਮੇਰੇ ਕੋਲ ਤਾਂ ਸੁਪਰੀਮ ਕੋਰਟ ਦੇ ਆ ਨਿਕਲੇ ਪਏ ਨੇ ਸਾਰਾ ਕੁਝ। ਤੇ ਤੁਸੀਂ ਇੱਕ ਐਗਜ਼ਾਮਪਲ, ਅੱਜ ਤੁਸੀਂ ਖੜੇ ਹੋ for the post of general secretary, ਤੁਸੀਂ ਇਹੋ ਜਿਹਾ ਐਗਜ਼ਾਮਪਲ ਸੈੱਟ ਕਰੋਗੇ ਇੰਡਸਟਰੀ ਵਾਸਤੇ ਵੀ ਤੁਸੀਂ ਇਹ ਕਰੋਗੇ ਕਿ ਅਸੀਂ ਤੁਹਾਨੂੰ, ਉਹ ਕਹਿੰਦੇ नई सोच, नए विचार, यंग लोग, तो आप क्या ये विचार दोगे कि डुप्लीकेट माल कैसे भेजा जाता है, पैसे कैसे कमाए जाते हैं? और आप कहते हो कि ਮੈਂ ਤਾਂ ਸਿਰਫ 2.5 ਲੱਖ 3 ਲੱਖ ਦਾ ਮਾਲ ਭੇਜਿਆ ਸੀਗਾ। ਉਹ ਕਹਿੰਦੇ ਨਾ ਜਦੋਂ ਫੀਮ ਲੱਗਦੀ ਹੈ, ਫੀਮ ਨੂੰ ਤਾਂ ਸਟਾਰਟ ਹੁੰਦੀ ਹੈ, ਉਸ ਤੋਂ ਬਾਅਦ ਹੀ ਬੰਦਾ ਫੀਮ 'ਚ ਹੀ ਬਣਦਾ। ਜਦੋਂ ਇੱਕ ਵਾਰੀ ਓਕੇ ਹੋ ਗਿਆ, निकल गया तो निकल गया, फिर उसके बाद आपको आदत पड़ जाती है। तो ये चीज़ें हैं। तो उसके बिहाफ पे ये कहते हैं कि जी कुछ नहीं हुआ। ਇਹਨਾਂ ਨੇ ਕਿਹਾ ਕਿ ਕੁਝ ਨਹੀਂ ਹੋਇਆ, ਬੇਬੁਨਿਆਦੀ ਬਲਿਆ ਉਹਨੇ, ਤੇ ਮੈਂ 2 ਕਰੋੜ ਦਾ ਇਹਨਾਂ ਨੂੰ ਮਾਨਹਾਨੀ ਦਾ ਦਾਅਵਾ ਕਰੂੰਗਾ। ਤੇ ਇੱਕ ਦੂਸਰਾ, ਇਹਨਾਂ ਨੇ ਆਪਣੀ ਪ੍ਰੈਸ ਦੇ ਵਿੱਚ ਮੇਰੇ ਅਗੇਂਸਟ ਦੇਤੀ ਵੀ ਜੀ ਇਹ ਚਾਈਨਾ ਦੇ ਵਿੱਚ ਗ੍ਰਿਫਤਾਰ ਹੋਏ ਸੀਗੇ, ਆਹ ਨਿਊਜ਼ ਹੈ, ਗ੍ਰਿਫਤਾਰ ਹੋਏ ਸੀ ਇਹਦੇ 'ਚ। ਤੋ ਮੈਂ ਇਹਨਾਂ ਨੂੰ ਇੱਕ ਕੀਤਾ ਵੀ ਦੇਖੋ, ਆਹ ਚੀਜ਼ ਤਾਂ ਤੁਹਾਡੀ ਆਪ ਦੀ ਦਿੱਤੀ ਹੋਈ ਹੈ, ਤੁਸੀਂ ਡਿਨਾਈ ਨਹੀਂ ਕਰ ਸਕਦੇ। ਇਸ ਲਈ ਤੁਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਕਿ ਮੈਂ ਨਹੀਂ ਕੀਤਾ। ਤੁਸੀਂ ਕੀਤਾ, ਜਾਣੇ 'ਚ ਕੀਤਾ, ਅਣਜਾਣੇ 'ਚ ਕੀਤਾ, ਕਿਵੇਂ ਕੀਤਾ, ਇਹ ਕੀਤਾ ਹੋਇਆ, ਤੁਸੀਂ ਕੀਤਾ, ਤੁਹਾਡਾ ਇੱਕ ਸੈੱਟ ਐਗਜ਼ਾਮਪਲ ਹੈ। ਇਹ ਲੋਕ, ਇਹ ਇੰਡਸਟਰੀ ਵਾਸਤੇ ਹੈ। ਤੁਸੀਂ ਇਲਜ਼ਾਮ ਤੁਸੀਂ ਕਿਤੇ ਲਾ ਰਹੇ ਹੋ ਮੇਰੇ ਤੇ ਕਿ ਜੀ ਕਹਿੰਦੇ ਤੁਸੀਂ ਮੈਨੂੰ ਬਦਨਾਮ ਕੀਤਾ। ਬਦਨਾਮ ਕਿਉਂ ਕੀਤਾ ਭਾਈ? ਇੱਕ ਓਰੀਜਨਲ ਇਹ ਕਿਸੇ ਸੱਚ ਨੂੰ ਉਜਾਗਰ ਕੀਤਾ ਤੇ ਬਦਨਾਮ ਹੋ ਗਿਆ ਨਾ ਮਤਲਬ, ਠੀਕ ਹੈ ਨਾ?
ਜਵਾਬ ਦਿਓਗੇ ਤੁਸੀਂ ਇਸ ਦਾ?
ਠੀਕ ਹੈ। ਤੇ ਇਹਦਾ ਦੂਸਰਾ ਫਿਰ ਤੁਸੀਂ ਉਹਨੂੰ ਹੀ ਆਪਣੀ ਰੰਜਿਸ਼ ਦੇ ਵਿੱਚ ਕਰਦੇ ਹੋਏ ਤੁਸੀਂ ਮੇਰੇ ਤੇ ਇਲਜ਼ਾਮ ਲਗਾਤਾ ਕਿ ਜੀ ਇਹ ਚਾਈਨਾ ਦੇ ਵਿੱਚ ਗ੍ਰਿਫਤਾਰ ਹੋਏ ਸੀ। ਤੇ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ, ਮੈਂ ਹੁਣ ਵੀ ਕਹਿੰਦਾ ਕਿ ਭਾਈ ਸਾਹਿਬ, ਜੇ ਮੈਂ ਗ੍ਰਿਫਤਾਰ ਹੋਇਆ ਸੀ ਤਾਂ ਉਹਦੇ ਤੁਹਾਡੇ ਕੋਲ FIR ਦੀ ਕਾਪੀ ਹੋਊਗੀ, ਕੋਈ ਲੀਗਲ ਨੋਟਿਸ ਹੋਊਗਾ, ਕੋਈ ਕੁਛ ਹੋਊਗਾ, ਜਿਸ ਬੇਸ 'ਤੇ ਤੁਸੀਂ ਮੈਨੂੰ ਇਹ ਗੱਲ ਕਹੀ ਹੈ। ਮੈਨੂੰ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਜੀ ਚਾਰ ਚਾਰ ਸੰਸਥਾਵਾਂ ਦੇਖਦਾ ਹੈ, ਇਹ ਚਾਰ ਚਾਰ ਸੰਸਥਾ ਦੀ ਸੱਚੀ ਮੇਰੇ ਤੇ ਆਰੋਪ ਕਹਿੰਦੇ ਹੋ, ਬਿਲਕੁਲ ਦੇਖਦਾ ਜੀ। ਮੇਰੀਆਂ ਸਾਰੀਆਂ ਪ੍ਰੈਸਟੀਜ ਆਰਗੇਨਾਈਜੇਸ਼ਨਸ ਹੈ ਜਿਨ੍ਹਾਂ ਦੀ ਅਰਬਾਂ ਦੀ ਵੈਲਿਊ ਹੈ, ਜਿਨ੍ਹਾਂ ਦੀ ਅਰਬਾਂ ਦੀ ਵੈਲਿਊ ਹੈ, ਮੈਂ ਉਹਨੂੰ ਰਿਪਰੈਜ਼ੈਂਟ ਕਰਦਾ। ਔਰ ਅੱਜ ਤੁਸੀਂ ਮੇਰੇ ਤੇ ਦਾਗ ਲਗਾਤਾ ਕਿ ਜੀ ਇਹ ਉੱਥੇ ਹੋਏ ਸੀ। ਮੇਰਾ ਪਰਿਵਾਰ, ਮੇਰੀ ਇੰਡਸਟਰੀ, ਮੇਰੇ ਸਾਰੇ ਲੋਕ ਪੜ੍ਹ ਕੇ ਮੈਨੂੰ ਪੁੱਛਦੇ ਆ, ਹਾਂਜੀ ਕੀ ਗੱਲ ਹੈ ਜੀ? ਮੇਰੇ 'ਤੇ ਕੁਐਸਚਨ ਮਾਰਕ ਹੋ ਗਿਆ। ਜਿਹੜੀ ਤੁਸੀਂ ਸਾਈਕਲ ਇੰਡਸਟਰੀ ਕਹਿੰਦੇ ਹੋ, ਬਿਊਰੋ ਆਫ ਇੰਡੀਅਨ ਸਟੈਂਡਰਡ ਦਾ ਮੈਂ ਮੈਂਬਰ ਹਾਂ, ਗਵਰਨਮੈਂਟ ਆਫ ਇੰਡੀਆ ਦਾ, ਮੈਂ ਸਟੈਂਡਰਡ ਬਣਾਉਂਦਾ। ਤੁਸੀਂ ਕਹਿੰਦੇ ਹੋ ਸਾਈਕਲ ਪਾਰਟ ਨਹੀਂ ਕਰਦਾ, ਤੁਹਾਨੂੰ ਓਨੇ ਪੈਰਾਮੀਟਰਸ ਨਹੀਂ ਯਾਦ ਹੋਣੇ ਜਿੰਨੇ ਮੈਨੂੰ ਯਾਦ ਨੇ, ਠੀਕ ਹੈ। ਫਿਰ ਤੁਸੀਂ ਕਹਿੰਦੇ ਹੋ ਜੀ ਮੈਨੂੰ ਤੁਸੀਂ ਬਦਨਾਮ ਕਰਦੇ ਪਏ ਹੋ ਕਿ ਜੀ ਇੱਦਾਂ ਮੈਂ ਪਲਾਸਟਿਕ ਜਿਹੜੀ ਕਮੇਟੀ ਬਣੀ ਹੈ, ਸੈਕਟੋਰਲ ਕਮੇਟੀ ਜਿਹੜੀ ਹੁੰਦੀ ਹੈ, ਕਿਉਂਕਿ ਸਾਡੇ ਅੱਜ ਕੱਲ੍ਹ ਬਾਈਸਾਈਕਲ ਲਾਈਨ 'ਚ ਵੀ ਬਹੁਤ ਪਲਾਸਟਿਕ ਦੇ ਆ, ਮੇਰੀ ਮੀਟਿੰਗ ਚੱਲਦੀ ਪਈ ਹੈ ਉਹਦੇ 'ਚ, ਅਤੇ ਸੈਕਟਰਲ ਕਮੇਟੀ ਦਾ ਵੀ ਮੈਂ ਪੰਜਾਬ ਗੌਰਮੈਂਟ ਨੇ ਮੈਨੂੰ ਉਹਦੇ 'ਚ ਪਾਇਆ ਹੋਇਆ। ਮਤਲਬ ਅਸੀਂ ਇਹ ਕਹਿੰਦੇ ਹਾਂ ਵੀ ਤੁਸੀਂ ਤਾਂ ਇੱਕ ਮਿੰਟ ਨਹੀਂ ਲਾਇਆ ਬੰਦੇ ਨੂੰ ਬਦਨਾਮ ਕਰਨ ਲੱਗੇ, ਫਿਰ ਤੁਸੀਂ ਲੀਗਲ ਨੋਟਿਸ ਭੇਜਤਾ, ਉਹਦਾ ਜਵਾਬ ਮੈਂ ਤੁਹਾਨੂੰ ਭੇਜਤਾ ਹੈ ਜਿਹੜਾ ਤੁਸੀਂ ਮੇਰੇ 'ਤੇ ਕੀਤਾ ਹੈ, ਪਲੱਸ ਤੁਹਾਨੂੰ ਅਗਲਾ ਵੀ ਡੈਫਾਮੇਸ਼ਨ ਨੋਟਿਸ ਆਏਗਾ, ਉਹ ਵੀ ਤੁਹਾਨੂੰ ਆਏਗਾ। ਮੇਰਾ ਡੈਫਾਮੇਸ਼ਨ ਮੈਨੂੰ ਜਦ ਤੱਕ ਨਹੀਂ ਮਿਲਦੀ ਅਖਬਾਰ 'ਚੋਂ, ਤੁਸੀਂ ਮੈਨੂੰ ਜਿਸ ਬੇਸਿਸ 'ਤੇ ਤੁਸੀਂ ਕਿਹਾ ਹੈ, ਚਾਹੇ ਉਹ ਨਿਊਜ਼ਪੇਪਰ ਹੈ, ਚਾਹੇ ਉਹ ਜੋ ਕੋਈ ਵੀ ਹੈ, ਮੇਰਾ ਡੈਫਾਮੇਸ਼ਨ ਨੋਟਿਸ ਉਹ ਆਊਗਾ, ਕਿਉਂਕਿ ਤੁਹਾਡੇ ਬੇਸਿਸ 'ਤੇ ਇਹ ਬੰਦੇ ਮੈਨੂੰ ਆਇਆ ਹੈ ਨੋਟਿਸ ਜਿਹੜਾ ਇਹਦਾ, ਤੋਂ ਮੈਂ ਉਹਦਾ ਜ਼ਰੂਰ ਚਾਹਾਂਗਾ ਕਿ ਮੈਨੂੰ ਦੱਸਿਆ ਜਾਵੇ। ਤੁਸੀਂ ਮੈਨੂੰ ਮਸ਼ਹੂਰ ਕੀਤਾ ਬਹੁਤ ਜ਼ਿਆਦਾ, ਵੀ ਮੈਨੂੰ ਵੀ ਪਤਾ ਚੱਲੇ ਨਾ ਮੈਂ ਕਿੱਥੇ ਫੜਿਆ ਗਿਆ ਸੀਗਾ, ਵੀ ਮੇਰੇ ਕੋਈ FIR ਹੋਈ ਹੋਵੇ, ਕੋਈ ਮੈਨੂੰ ਲੀਗਲ ਨੋਟਿਸ ਮਿਲਿਆ ਹੋਵੇ, ਉਹ ਵੀ ਮੈਨੂੰ ਪਲੀਜ਼ ਦੱਸਿਆ ਜਾਵੇ।
ਤਾਂ ਪੂਰਾ ਜਵਾਬ ਦੋਗੇ ਤੁਸੀਂ ਜਿਹੜਾ ਤੁਹਾਡਾ?
ਮੈਂ ਇੱਕ ਇਹਨਾਂ ਨੂੰ ਇੱਕ ਦਾ ਜਵਾਬ ਜਿਹੜਾ ਇਹਨਾਂ ਨੇ ਲੀਗਲ ਨੋਟਿਸ ਭੇਜਿਆ, ਉਹਦਾ ਜਵਾਬ ਭੇਜਤਾ ਜੋ ਉਹਦਾ ਨਿਕਲ ਗਿਆ ਜੀ। ਦੂਸਰਾ ਮੈਂ ਇਹਨਾਂ ਦੇ ਉੱਪਰ ਜਿਹੜਾ ਡੈਫੇਮੇਸ਼ਨ ਵਾਲਾ ਹੈਗਾ, ਉਹਦੀ ਮੇਰੀ ਬਣਦੀ ਪਈ ਹੈ, ਉਹ ਵੀ ਇਹਨਾਂ ਨੂੰ ਪਹੁੰਚ ਜਾਏਗਾ। That will be done, because ਇੱਦਾਂ ਨਹੀਂ ਹੁੰਦਾ ਵੀ ਤੁਸੀਂ ਅੱਜ ਕੁਰਸੀ ਦੀ ਸੱਤਾ ਦੀ ਭੁੱਖ ਦੇ ਵਿੱਚ ਕਿਸੇ ਨੂੰ ਬਦਨਾਮ ਕਰ ਦੋ, ਕਿਸੇ ਦੀ ਮਤਲਬ ਉਹ ਕਰਦੇ ਹੋ, ਇੱਦਾਂ ਨਹੀਂ ਹੁੰਦਾ। ਦੇਖੋ, ਮੇਰੇ ਕੋਲ ਪ੍ਰੂਫ ਸੀਗਾ ਤੇ ਮੈਂ ਆਪਣਾ ਪ੍ਰੂਫ ਤੁਹਾਡੇ ਸਾਹਮਣੇ ਦਿੱਤਾ, ਇਹ ਤੁਹਾਡਾ ਹੀ ਦਿੱਤਾ ਹੋਇਆ ਪ੍ਰੂਫ ਹੈ।
ਤੁਸੀਂ ਵੀ ਕਹਿੰਦੇ ਹੋ ਕਿ ਜਿਹੜੇ ਉਹਨਾਂ ਨੇ ਐਲੀਗੇਸ਼ਨ ਲਾਏ ਆ, ਉਸ ਦੇ ਸਾਹਮਣੇ ਪ੍ਰੂਫ ਰੱਖਣ, ਨਹੀਂ ਤਾਂ ਜਿਹੜਾ ਵਾ ਕਾਨੂੰਨੀ ਕਾਰਵਾਈ ਲਈ
ਕਾਰਵਾਈ ਹੋਏਗੀ, ਬਿਲਕੁਲ ਕਾਨੂੰਨੀ ਕਾਰਵਾਈ ਹੋਏਗੀ। ਦੇਖੋ, ਮੇਰਾ ਵਿਜ਼ਨ ਬੜਾ, ਅਸੀਂ ਜਿਹੜੀ ਟੀਮ ਸਾਡੀ ਹੈਗੀ ਹੈ, ਸਾਡਾ ਵਿਜ਼ਨ ਬੜਾ ਕਲੀਅਰ ਸੀ, ਤਾਂ ਅਸੀਂ ਵਿਜ਼ਨ ਵੀ ਨਾਲ ਦੇ ਰਹੇ ਹਾਂ ਤੁਹਾਨੂੰ ਵੀ ਤੁਸੀਂ ਕਹਿੰਦੇ ਹੋ ਜੀ ਕੰਮ ਹੀ ਨਹੀਂ ਕਰਦੇ, ਵਿਜ਼ਨ ਨਹੀਂ ਕਰਦੇ। ਦੇਖੋ, ਕਿਸੇ ਨੂੰ ਕਹਿਣਾ ਬੜਾ ਸੌਖਾ ਹੈ ਕਿ ਜੀ ਇਹ ਨਹੀਂ ਕਰਦੇ, ਉਹ ਨਹੀਂ ਕਰਦੇ, ਲੇਕਿਨ ਤੁਸੀਂ ਜਦੋਂ ਸਾਡਾ ਕੰਮ ਅੱਗੇ ਦੇਖੋਗੇ, ਉਹ ਤੁਹਾਨੂੰ ਆ ਕੇ ਆਪੇ ਹੀ ਪਬਲਿਕ ਨੂੰ ਵੀ ਪਤਾ ਲੱਗੇਗਾ, ਇੰਡਸਟਰੀ ਨੂੰ ਵੀ ਪਤਾ ਲੱਗੇਗਾ ਵੀ ਅਸੀਂ ਕੀ ਕੀ ਕੰਮ ਕਰਦੇ ਹਾਂ। ਔਰ ਸੂਨਰ ਦੇਖੋ, ਬਹੁਤ ਜਲਦੀ ਹੀ ਤੁਹਾਨੂੰ ਇਹਦੇ ਰਿਜ਼ਲਟ ਨਜ਼ਰ ਆਉਣੇ ਸ਼ੁਰੂ ਹੋਣਗੇ।
ਕੀ ਫੀਲ ਕਰਦੇ ਹੋ ਹੁਣ ਕੱਲ ਵੋਟਰਾਂ ਨੂੰ, ਕੱਲ ਇਲੈਕਸ਼ਨ ਦਾ ਟਾਈਮ ਹੈ?
ਦੇਖੋ, ਮੈਂ ਤਾਂ ਵੋਟਰਸ ਨੂੰ ਇਹ ਕਹੂੰਗਾ ਕਿ ਸੈਂਸੀਬਲੀ ਵੋਟ ਕਰੋ। ਜੇ ਮੈਂ as a Rajiv Jain United Cycle Parts ਦੇ ਵਿੱਚ ਜੇ ਤੁਸੀਂ ਮੈਨੂੰ ਮਤਲਬ ਇੰਨੀ ਵਾਰ ਜਿਤਾ ਕੇ ਭੇਜਿਆ, ਤੇ ਕੋਈ ਤਾਂ ਮੇਰੇ 'ਚ ਕੋਈ ਮਾੜੀ ਮੋਟੀ ਤਾਂ ਖੂਬੀ ਹੋਊਗੀ। ਜੇ ਤੁਸੀਂ ਮੈਨੂੰ ਇੰਨਾ ਜਿਤਾ ਕੇ ਭੇਜਿਆ ਹੈ, ਜਾਂ ਮੈਂ ਕਿਸੇ ਦੀ ਕੋਈ ਇੱਜ਼ਤ ਜਾਂ ਮਤਲਬ ਮੈਂ ਇੱਜ਼ਤ ਨਹੀਂ ਕੀਤੀ ਜਾਂ ਕੋਈ ਮੈਂ ਕੁਛ ਕੀਤਾ ਨਹੀਂ, ਮੈਂ ਤਾਂ ਤੁਹਾਡੇ ਕੋਲ ਪ੍ਰੂਫ ਦੱਸੀ ਜਾਂਦਾ ਵੀ ਮੈਂ ਆਹ ਕੀਤਾ, ਆਹ ਕੀਤਾ, ਆਹ ਕੀਤਾ, ਠੀਕ ਹੈ। ਬਟ ਦੂਜਾ ਬੰਦਾ ਮੇਰੇ 'ਤੇ ਪ੍ਰਤੀਰੋਪ ਲਾ ਰਿਹਾ, ਇਸ ਚੀਜ਼ ਨੂੰ ਤੁਸੀਂ ਖਾਰਿਜ ਕਰੋ, ਅਗਲੇ ਨੂੰ ਮੂੰਹ ਤੋੜ ਕੇ ਜਵਾਬ ਦਿਓ ਕਿ ਭਾਈ ਇੱਦਾਂ ਨਹੀਂ ਹੁੰਦਾ, ਤੁਸੀਂ ਲੜਨਾ ਹੈ, ਕਰਨਾ ਹੈ। ਦੇਖੋ, ਮੇਰੀ ਹਮੇਸ਼ਾ ਰਹੀ ਹੈ ਕਿ ਇੰਡਸਟਰੀ ਇਕੱਠੀ ਹੋਣੀ ਚਾਹੀਦੀ ਹੈ, ਐਮੀਕੇਬਲ ਹੋਣਾ ਚਾਹੀਦਾ ਹੈ। ਦੇਖੋ, ਇਹ ਤਾਂ ਜ਼ਿੰਦਗੀ ਆਈ ਜਾਈ ਜਾਣੀ ਹੈ, ਬਟ ਅਗਰ ਤੁਸੀਂ ਇਹੋ ਜਿਹੀਆਂ ਕਰੋਗੇ, ਮੇਰਾ ਕੋਈ ਮਨਸ਼ਾ ਨਹੀਂ ਹੈਗੀ ਕਿਸੇ ਨੂੰ ਇੱਦਾਂ ਨਹੀਂ ਕਰਨ ਦੀ। ਮੈਨੂੰ ਤਾਂ ਲੋਕਾਂ 'ਤੇ, ਮੇਰੀ ਇੰਡਸਟਰੀ 'ਤੇ, ਮੇਰੇ ਮੈਂਬਰਸ 'ਤੇ ਪੂਰਾ ਭਰੋਸਾ ਹੈ। ਮੈਨੂੰ ਤਾਂ ਬਹੁਤ ਭਰੋਸਾ ਹੈ ਵੀ ਨਹੀਂ ਵੀ ਮੇਰੇ ਮੈਂਬਰਸ ਮੇਰੇ ਨਾਲ ਖੜ੍ਹੇ ਹੋਣਗੇ, ਮੈਨੂੰ ਫੇਰ ਇੱਕ ਮੌਕਾ ਦੇਣਗੇ ਕਿ ਹਾਂਜੀ ਮੈਂ ਕਰ ਸਕਾਂ। ਔਰ ਅਸੀਂ ਤੁਹਾਨੂੰ ਦਿਖਾਵਾਂਗੇ ਅੱਗੇ ਕਰਕੇ, because ਸਾਡਾ ਜਿਹੜਾ ਪਿਛਲੇ 2 ਸਾਲ ਪਹਿਲਾਂ 4 ਸਾਲ ਦਾ ਗੈਪ ਸੀ ਨਾ, ਉਹਦੇ ਵਿੱਚ ਬਹੁਤ ਕੁਝ ਨੁਕਸਾਨ ਕੀਤਾ ਹੈ ਇੰਡਸਟਰੀ ਦਾ ਇਹਨਾਂ ਨੇ, ਮਤਲਬ ਪੁਰਾਣੀ ਟੀਮ ਨੇ, ਜਿਹੜੀ ਟੀਮ ਉਹਦੇ ਚਾਵਲਾ ਜੀ ਪਹਿਲਾਂ ਟੀਮ ਸੀਗੀ, ਬਹੁਤ ਨੁਕਸਾਨ ਹੋਇਆ। ਉਹਨੂੰ ਅਮੈਂਡ ਕਰਦੇ ਹਾਂ, ਸਹੀ ਕਰਦੇ ਹਾਂ, ਟਾਈਮ ਤਾਂ ਲੱਗੇਗਾ ਇਹਦੇ ਸਰ ਇਹਦੇ 'ਚ।
ਜੀ ਬਿਲਕੁਲ, ਇਹ ਸੀਗੇ ਰਾਜੀਵ ਜੈਨ ਜਿਹੜੇ ਟੀਮ ਲੱਕੀ ਤੋਂ ਜਨਰਲ ਸੈਕਟਰੀ ਦੇ ਅਹੁਦੇ ਤੇ ਲੜ ਰਹੇ ਨੇ, ਤੇ ਦੂਜੇ ਪਾਸੇ ਜਿਹੜਾ ਲੀਗਲ ਨੋਟਿਸ ਵਿਰੋਧੀ ਧਿਰ ਵੱਲੋਂ ਉਹਨਾਂ ਨੂੰ ਭੇਜਿਆ ਗਿਆ, ਉਸ ਦਾ ਉਹਨਾਂ ਨੇ ਜਵਾਬ ਦਿੱਤਾ ਤੇ ਉਹਨਾਂ ਦੇ ਵੱਲੋਂ ਲਗਾਏ ਗਏ ਇਲਜ਼ਾਮਾਂ ਤੇ ਵੀ ਕਿਹਾ ਕਿ ਉਸ ਦਾ ਸਬੂਤ ਸਾਬਤ ਸਾਹਮਣੇ ਰੱਖਣ, ਨਹੀਂ ਤਾਂ ਉਹ ਵੀ ਕਾਨੂੰਨੀ ਕਾਰਵਾਈ ਲਈ ਤਿਆਰ ਰਹਿਣ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਲ, charcha tv, Ludhiana.